ਤੇਰੀ ਭੈਣ ਦੀ।
ਸਾਰਿਆਂ ਦੇ
ਸਤਿ ਸ਼੍ਰੀ ਅਕਾਲ ਜੀ। ਜਸ ਜਸ਼ਨ ਫਿਲਮਸ ਤੇ ਚੱਲ ਰਿਹਾ ਸ਼ੂਟ ਨਾਈਟ। ਦਿਨ ਵੇਲੇ ਸ਼ੂਟ ਕੀਤਾ ਸੀ ਬਾਲਿਆਂ ਵਾਲੀ ਤੇ ਸੱਤ ਵਜੇ ਪਹੁੰਚੀ ਸੀ ਜਸ ਤੇ ਜਸ਼ਨ ਤੇ ਹਰਮਨ ਲੈ ਕੇ ਆਏ ਸੀ ਸੁਨਾਮ ਤੋਂ।
ਜਿਹੜਾ ਤੇਰਾ ਨਵਾਂ ਵਿਆਹ ਹੋਇਆ ਸੀ, ਤੂੰ ਤਾਂ ਯਾਦ ਆ ਤੈਨੂੰ? ਮੈਂ ਤਾਂ ਮਨ 'ਚ ਸੋਚਿਆ ਵੀ ਨਹੀਂ ਸੀ, ਪਰ ਮੇਰੇ ਤਾਂ ਆਪ ਹੀ ਰੱਬ ਵੱਲੋਂ ਸੱਟ ਵੱਜ ਗਈ।
ਸੋ ਰਾਤ ਦੇ ਕਿੰਨਾ ਟਾਈਮ ਹੋ ਗਿਆ ਜਸ?
ਕੋਈ ਗੱਲ ਨਹੀਂ, ਮੈਂ ਤਾਂ ਚੱਲੀ ਆ, ਪਰ ਇਹ ਨਾ ਸੋਚੀ ਵੀ ਮੇਰੇ ਜਾਣ ਪਿੱਛੋਂ ਮੇਰੀ ਮੰਮੀ
ਕਿੰਨਾ ਹੋ ਗਿਆ? ਵੱਜ ਗਏ ਦਸ ਤੋਂ ਵੱਜ ਗਏ ਜੀ।
ਦਸ ਵੱਜ ਗਏ ਤੇ ਸਾਡੀ ਜਿਹੜੀ ਇਹ ਵੈਬ ਸੀਰੀਜ਼ ਆ, ਦੱਸ ਦੋ।
ਮੇਰੀ ਮੰਮੀ ਨੂੰ ਤਾਂ ਸਹੁਰੇ ਦਾ ਹਿਸਾਬ ਲਾ।
ਹੂੰ ਸਾਡੀ ਵੈਬ ਸੀਰੀਜ਼ ਖਾਲੀ ਪੱਲਾ ਦਾ ਸ਼ੂਟ ਅੱਜ ਤੁਹਾਨੂੰ ਕਿਵੇਂ ਲੱਗ ਰਹੀ ਹੈ, ਜ਼ਰੂਰ ਦੱਸਿਓ।
ਮੈਂ ਤਾਂ ਨੀ ਤੰਗ ਕਰਦੀ ਹੈਗੀ, ਪਰ ਤੂੰ ਨਾ ਜੋ ਵੀ ਹੱਥ ਜੜਵਾ ਲੈ। ਮੇਰੇ ਸਹੁਰੇ ਆਪੇ ਆਪਦਾ ਕੰਮ ਕਰਦੇ ਨੇ, ਉਹਨਾਂ ਨੂੰ ਵੇਲੇ
ਵੈਸੇ ਤਾਂ ਤੁਸੀਂ ਵਧੀਆ ਪਿਆਰ ਦੇ ਰਹੇ ਹੋਵੋਗੇ।
ਹਾਂ, ਬਹੁਤ ਵਧੀਆ ਰਿਸਪੌਂਸ ਹੈ
ਵਧੀਆ
ਹੂੰ ਬਹੁਤ ਵਧੀਆ
ਉਹਦਾ।
ਨਾਲ ਕੰਮ
ਸੋ
ਰਿਸਪੌਂਸ ਆ ਕਹਾਣੀ ਦਾ।
ਹਾਂ, ਮੰਮੀ ਆਈ ਜਾਂਦੀ ਆ।
ਖਾਲੀ ਪੱਲਾ ਉਹਦਾ ਅੱਜ ਸਤਾਰਵਾਂ ਤੇ ਸਤਾਰਵੇਂ ਤੋਂ ਪਤਾ ਨਹੀਂ ਕਿੰਨਵਾਂ ਐਪੀਸੋਡ।
ਅ- ਅੱਗੇ ਸ਼ੂਟ ਕਰਾਂਗੇ ਅਸੀਂ, ਪਰ ਅਪਲੋਡ ਅਸੀਂ ਹਲੇ ਇਹ ਤੁਸੀਂ ਬਲੌਗ ਕਿੱਦਣ ਪਾਉਣਾ?
ਮੁੰਡਾ ਪੜਿਆ ਹੋਇਆ, ਚਲੋ ਤੁਸੀਂ ਮੰਮੀ ਨੂੰ ਮਾੜਾ ਜਿਹਾ ਇਹ ਵੀ ਕਹਿ ਦਿਓ ਵੀ ਸ਼ਾਮ ਨੂੰ
ਕੱਲ ਪਾਉਣਾ ਇਹ?
ਹਾਂ, ਕੱਲ੍ਹ
ਕੱਲ ਪਾਉਣਾ ਤੇ ਅੱਜ ਅਸੀਂ ਅਪਲੋਡ ਕੀਤਾ ਪੰਦਰਵਾਂ ਐਪੀਸੋਡ।
ਪੰਦਰਵਾਂ ਐਪੀਸੋਡ, ਦੋ ਐਪੀਸੋਡ ਹਜੇ ਐਡਵਾਂਸ ਆ ਸਾਡੇ ਕੋਲ ਪਏ।
ਹੂੰ ਦੋ ਤਿੰਨ ਕੁ ਐਡਵਾਂਸ ਚ ਆ ਆਪਣੇ ਕੋਲ।
ਸੋ ਬਹੁਤ ਹੀ ਘੈਂਟ ਸਾਡਾ ਇਹ ਕਨਸੈਪਟ ਆ ਜਸ ਜਸ਼ਨ ਫਿਲਮਸ ਤੇ।
ਮੈਨੂੰ ਯਾਦ
ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ।
ਜੀ।
ਤੇ ਸ਼ੇਰੋਂ ਵਾਲਾ ਚੈਨਲ ਇੱਕ ਸਾਡਾ ਹੈਗਾ ਆ, ਉੱਤੇ ਵੀ ਬਹੁਤ ਘੈਂਟ ਇੱਕ ਸਾਡੀ ਵੈਬ ਸੀਰੀਜ਼ ਚੱਲ ਰਹੀ ਹੈ।
ਹੂੰ
ਕਿਹੜੀ ਹੈ?
ਉਹ ਕੱਖੋਂ ਹੌਲੇ, ਉਹਦਾ ਲਾਸਟ ਐਪੀਸੋਡ ਆਉਣਾ ਇੱਕ ਅੱਧੇ ਦਿਨ ਚ,
ਕੱਖੋਂ ਹੌਲੇ।
ਮੇਰਾ ਕੀ ਸੀ ਦੂਜਾ ਡਾਇਲੋਗ?
ਹਾਂ,
ਉਹ ਅਸੀਂ ਖਤਮ ਕਰਤੀ, ਦਸ ਕੁ ਐਪੀਸੋਡ ਬਣਾਏ ਆ।
ਵੀ ਤੈਨੂੰ ਯਾਦ ਆ ਜਦੋਂ ਮੇਰਾ ਨਵਾਂ ਨਵਾਂ ਵਿਆਹ
ਉਦੋਂ ਅੱਗੇ ਨਵੀਆਂ ਵੈਬ ਸੀਰੀਜ਼ ਦੋਨੇ ਚੈਨਲ ਲਈ ਰੈਡੀ ਨੇ ਤੇ
ਹਾਂ, ਇਹ ਤਾਂ ਹੋ ਗਿਆ ਸੀ।
ਤੂੰ ਮੇਰੇ ਨਾਲ ਕੀ ਕੀਤਾ ਸੀ?
ਜਲਦੀ ਪੋਸਟਰ ਪਾਵਾਂਗੇ, ਉਹਨਾਂ 'ਚ ਵੀ ਮੈਡਮ ਦਾ ਕਰੈਕਟਰ ਹੈਗਾ।
ਸਾਡੇ ਨਾਲ ਰਿਸ਼ਤੇਦਾਰ ਆ, ਕੈਨੇਡਾ 'ਚ ਰਿਸ਼ਤੇਦਾਰ ਆ, ਉਹਨੇ ਸਪੈਸ਼ਲ ਕਿਹਾ,
ਹੂੰ
ਇਹ ਤਾਂ ਹੋ ਗਿਆ ਸੀ, ਰੱਬ ਵੱਲੋਂ ਸੱਟ ਲੱਗ ਗਈ।
ਕਹਿੰਦੀ ਜੱਸ ਹੁਣੀ ਦੋਨਾਂ ਫਿਲਮਾਂ 'ਚ ਫਿਲਮਾਂ ਦੇ ਨਾਂ ਕਿੱਦਾਂ ਦੇ ਰੱਖਿਆ, ਖਾਲੀ ਪੱਲਾ ਤੇ ਕੱਖੋਂ ਹੌਲੇ।
ਮੇਰੇ ਮਨ ਦਾ ਸੋਚਿਆ ਵੀ ਨਹੀਂ ਸੀ। ਉਦੋਂ ਬਾਅਦ ਮੈਂ
ਕਹਿੰਦੀ ਉਹਨਾਂ ਨੂੰ ਕਹ ਨਾਂ ਚੇਂਜ ਕਰ ਲਾ।
ਮੈਂ ਤਾਂ ਨਹੀਂ ਤੰਗ ਕਰਦੀ, ਚਲੋ ਕੋਈ ਨਾ ਬਾਅਦ।
ਮੈਂ ਕਿਹਾ ਉਹ ਸਿਰਫ ਨਾਂ ਹੀ ਆ, ਸੋ ਕਰੈਕਟਰ ਵਾ, ਉਹਨੂੰ ਦਿਲ ਤੇ ਲਾਉਣ ਦੀ ਕੋਈ ਗੱਲ ਨਹੀਂ।
ਹਾਂ ਜੀ।
ਉਹ ਸਾਡੇ ਕਰੈਕਟਰ ਅਸੀਂ ਜਿਹੜੇ ਸਾਨੂੰ ਕਰੈਕਟਰ ਲਿਖ ਕੇ ਆ ਜਾਂਦੇ ਸਾਡੇ ਲਈ, ਅਸੀਂ ਉਹ ਪਲੇ ਕਰਦੇ ਹਾਂ।
ਹੂੰ
ਸੋ ਨਾਲ ਨਾਲ ਹੋਰ ਕਲਾਕਾਰਾਂ ਨੂੰ ਵੀ ਬੁਲਾਵਾਂਗੇ
ਅਸਲ 'ਚ ਨਾਮ ਰੱਖਣ ਦੇ ਪਿੱਛੇ ਇਹ ਕਾਰਨ ਹੁੰਦਾ, ਮੈਨੂੰ ਇਹ ਹੁੰਦਾ ਵੀ ਆਪਾਂ ਇਹੋ ਜਿਹਾ ਨਾਮ ਰੱਖੀਏ ਜਿਹੜਾ ਕਿਸੇ ਨੇ ਨਾ ਰੱਖਿਆ ਹੋਵੇ ਵੈਬ ਸੀਰੀਜ਼ ਦਾ।
ਜਿਹੜਾ ਇਮੋਸ਼ਨਲੀ ਤੁਹਾਨੂੰ ਟੱਚ ਕਰੇ।
ਹਾਂ, ਕਿਉਂਕਿ ਮੈਂ ਜਿੰਨਾ ਕੁ ਮੈਂ YouTube ਤੇ ਸਰਚ ਕੀਤਾ, ਖਾਲੀ ਪੱਲਾ ਵੀ ਨਹੀਂ ਕਿਸੇ ਨੇ ਨਾਮ ਰੱਖਿਆ ਹੋਇਆ ਤੇ ਕੱਖੋਂ ਹੌਲੇ ਵੀ ਨਹੀਂ ਹੈਗਾ।
ਹੂੰ ਕੱਖੋਂ ਹੌਲੇ ਵੀ ਨਹੀਂ ਰੱਖਿਆ।
ਗਾਣਿਆਂ ਗੂਣਿਆਂ ਦਾ ਨਾਂ ਹੋ ਸਕਦੇ ਨੇ ਇੱਕ ਦੋ ਦੇ ਕੱਖੋਂ ਹੌਲੇ।
ਸੋ ਬਣੇ ਰਹੋ ਬਲੌਗ ਦੇ ਨਾਲ, ਹੋਰ ਵੀ ਕਲਾਕਾਰਾਂ ਨਾਲ ਮਿਲਾਵਾਂਗੇ। ਸਾਰੇ ਹੈਗੇ ਆ ਬਿਜੀ।
ਹੂੰ ਰੋਲਿੰਗ, ਐਕਸ਼ਨ।
ਭਾਬੀ, ਮੈਂ ਨਾ ਸਾਰੀ ਉਮਰ ਯਾਦ ਰੱਖੂੰਗੀ ਵੀ ਮੈਂ ਪਹਿਲੀ ਵਾਰ ਆਈ ਸੀ ਤੇ ਤੂੰ ਕੀ ਕੀਤਾ ਮੇਰੇ ਨਾਲ।
ਤੇਰੇ ਯਾਦ ਆ ਜਸ਼ਨ, ਜਦੋਂ ਮੈਂ ਪਹਿਲੀ ਵਾਰੀ ਨਵੀਂ ਨਵੀਂ ਇਸ ਘਰ 'ਚ ਵਿਆਹ ਕੇ ਆਈ ਸੀ ਤਾਂ ਤੂੰ ਕੀ ਕਰਦੀ ਹੁੰਦੀ ਸੀ ਮੇਰੇ ਨਾਲ? ਮੈਂ ਤਾਂ ਫਿਰ ਵੀ ਆਪਦੇ ਮਨ 'ਚ ਕੋਈ ਗੱਲ ਨਹੀਂ ਰੱਖੀ, ਸਾਰਾ ਕੁਝ ਭੁਲਾ ਕੇ ਨਵੇਂ ਸਿਰੇ ਤੋਂ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਮੇਰੇ ਤਾਂ ਰੱਬ ਵੱਲੋਂ ਪਹਿਲੀ ਸੱਟ ਲੱਗ ਗਈ, ਮੈਂ ਕੀ ਕਰਦੀ?
ਭਾਬੀ, ਹੁਣ ਤਾਂ ਮੈਂ ਚੱਲੀ ਆ ਆਪਣੇ ਸਹੁਰੇ, ਪਰ ਜੇ ਮੇਰੇ ਬਾਅਦ ਚ ਮੰਮੀ ਨੂੰ ਤੰਗ ਕੀਤਾ ਨਾ ਤਾਂ ਆਪਣਾ ਹਿਸਾਬ ਲਾ ਲਈ, ਸਮਝ ਲੱਗੀ?
ਮੈਂ ਤਾਂ ਨਹੀਂ ਤੰਗ ਕਰਦੀ ਤੇਰੀ ਮੰਮੀ ਨੂੰ, ਪਰ ਆਹ ਹੱਥ ਜੜਵਾ ਲੈ, ਤੂੰ ਨਾ ਕਿਤੇ ਜਾ ਕੇ ਆਪਦੇ ਸਹੁਰਿਆਂ ਨੂੰ ਤੰਗ ਕਰਨ ਲੱਗ ਜੀ। ਘੱਟੋ ਘੱਟ ਇੱਕ ਮਹੀਨਾ ਤਾਂ ਸ਼ਾਂਤੀ ਨਾਲ।
ਹਰਮਨ ਤੇ ਤਾਰੀ ਦਾ, ਤਾਰੀ ਆ ਜਾ ਓਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਸਾ ਪਤਾ ਕਾਹਤੇ ਆ ਰਿਹਾ? ਤੂੰ ਕਿਹੜੀ ਗੱਲ ਤੋਂ ਹੱਸੀ ਆ?
ਮੈਂ ਚੁੱਪਚਾਪ ਲਿਆ ਕੇ ਕੈਮਰਾ ਮੇਰੇ ਮੂਹਰੇ ਕਰਤਾ, ਮੈਂ ਤਾਂ ਹੱਸ ਪਈ ਵੀ ਕੀ ਕਹਾਂ ਹੁਣ ਮੈਂ।
ਮੈਂ ਮੈਂ ਤਾਂ ਹੱਸੀ ਆ ਕਿ ਅਸੀਂ ਸਵੇਰ ਨੂੰ ਵੀ ਦਿਨ ਵੇਲੇ ਇਕੱਠੀਆਂ ਨੇ ਸ਼ੂਟ ਕਰਨਾ, ਕੱਲ੍ਹ ਨੂੰ ਕੀ ਹੋਊਗਾ?
ਰਾਤ ਨੂੰ ਠੰਡ ਹੋ ਰਹੀ ਹੈ ਸੱਚੀ,
ਮੈਂ ਦੇਖੋ
ਤਾਰੀ ਲਿਆ ਹਰਮਨ
ਨੀਂਦ ਆ
ਜੀ ਚਾਰ ਵਜੇ
ਸਾਰਾ ਤਾਰੀ
ਰਹੀ ਹੈ ਮੈਨੂੰ।
ਚਾਰ ਵਜੇ ਦੀ ਉੱਠੀ ਹੋਈ ਆ ਮੈਂ ਅੱਜ ਤੜਕੇ ਦੀ।
ਸੇਮ ਮੈਂ ਵੀ।
ਕੱਲ੍ਹ ਨੂੰ ਵੀ ਕੱਲ੍ਹ ਨੂੰ ਵੀ ਇੱਦਾਂ ਹੀ ਸ਼ੂਟ ਕਰਨਾ।
ਮੇਰੀ ਗੱਲ ਸੁਣੀ, ਨੰਬਰ
ਕੱਲ੍ਹ ਵੀ ਏਦਾਂ ਹੀ ਬਸ।
ਕੱਲ੍ਹ ਨੂੰ ਅਟਵਾਲ ਸਰ ਕੇ ਰੈਸਟ ਕਰਾਂਗੇ।
ਬਸ ਐਂ ਲਾ ਲਓ ਵੀ ਪੂਰੀ ਬੈਂਡ ਵੱਜੂ।
ਹਰਮਨ ਪੜੀ ਬਾਈ ਸੀਨ ਸੱਤ ਨੰਬਰ ਆ।
ਪਿੰਕ।
ਪਿੰਕ ਕੋਟ ਪਾ ਲਓ ਕੋਈ ਵੀ।
ਲਓ ਜੀ, ਕਿੰਨਾ ਟਾਈਮ ਹੋ ਗਿਆ ਜੱਸ?
ਨਹੀਂ ਨਹੀਂ, ਅਸੀਂ ਜਸ਼ਨ ਕੋਲੇ ਜਾਣਾ ਨਾ ਅੱਜ।
ਸਾਢੇ ਬਾਰਾਂ ਜੀ।
ਸਾਢੇ ਬਾਰਾਂ ਰਾਤ ਦੇ ਵੱਜ ਚੁੱਕੇ ਆ ਤੇ ਅਸੀਂ ਕਰ ਰਹੇ ਹਾਂ ਸ਼ੂਟ।
ਨਾ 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 ਨਾ, ਕੁਲਦੀਪ ਭੂਆ ਕੋਲ ਜਾਣ ਦੀ ਸਲਾਹ ਸੀ, ਉਹ ਕੈਂਸਲ ਕਰ ਦਾਂਗੇ ਆਪਾਂ।
ਤਾਰੀ ਔਰ ਜਸ਼ਨ ਬੈਠੇ ਆ ਬਾਹਰ ਚੁੱਲ੍ਹੇ ਮੂਹਰੇ, ਚੁੱਲ੍ਹੇ ਤੇ ਅੱਗ ਮਚੀ ਪਈ ਆ।
ਅੱਗ ਬੁਝ ਗਈ ਹੈ।
ਐਡੇ ਨਹੀਂ ਨਹੀਂ ਐਡੇ ਐਡੀਆਂ ਲੱਕੜਾਂ ਲਾ ਰੱਖੀਆਂ ਕਿ ਸਾਨੂੰ ਠੰਡ ਨਾ ਲੱਗੇ।
ਤਾਰੀ ਚੇਂਜ ਕਰੀ ਜਾ ਕੇ।
ਇੱਕ ਲੱਕੜਾਂ ਨੇ ਬਚਾ ਲਿਆ ਸਾਨੂੰ ਅੱਜ ਅੱਗ ਨੇ, ਨਹੀਂ ਤਾਂ ਅੱਜ ਸਾਡੀ ਕੁਲਫੀ ਜੰਮ ਜਾਣੀ ਸੀ। ਕਿਉਂ ਹਰਮਨ?
ਮੈਂ ਨਾ ਐਕਚੁਅਲੀ ਜੀ ਮੈਨੂੰ ਇਹ ਟੈਨਸ਼ਨ ਹੈਗੀ ਵੀ ਚਲੋ ਮੈਂ ਰਾਤ ਤਾਂ ਕੱਢ ਲੂੰਗੀ ਕਿਸੇ ਨਾ ਕਿਸੇ ਤਰੀਕੇ, ਦਿਨ ਕੱਢਣਾ ਔਖਾ ਹੋ ਜਾਊਗਾ।
ਸਵੇਰ ਨੂੰ ਕਿੱਦਾਂ, ਸਵੇਰ ਨੂੰ ਸ਼ੂਟ ਕਿੱਦਾਂ ਕਰਨਾ ਆਪਾਂ?
ਮੈਨੂੰ ਐਂ ਲੱਗਦਾ ਵੀ ਦੂਜਾ ਸ਼ੂਟ ਨਾ ਕਿਤੇ ਖਰਾਬ ਕਰਦਾ ਮੈਂ ਕੱਲ੍ਹ।
ਸਾਡਾ ਸਾਡਾ ਦੋਨਾਂ ਦਾ ਸ਼ੂਟ ਹੈ ਕੱਲ੍ਹ ਨੂੰ ਮਖੂ ਅੰਗਰੇਜ਼ ਮੰਨਣ ਸਰ ਤੇ ਅਟਵਾਲ ਸਰ ਨਾਲ। ਸੋ ਕੱਲ੍ਹ ਨੂੰ ਅਸੀਂ ਉੱਥੇ ਫਿਰੋਜ਼ਪੁਰ ਜ਼ਿਲ੍ਹੇ 'ਚ ਜਾਣਾ, ਪਰ ਰਾਤ ਦੇ ਸਾਢੇ ਬਾਰਾਂ ਹੋਏ ਆ ਤਕਰੀਬਨ। ਸਾਡਾ ਤੜਕੇ ਚਾਰ ਵਜੇ ਤੱਕ ਸ਼ੂਟ ਚੱਲਣਾ, ਇੱਕ ਘੰਟਾ ਨਹਾਉਣ ਧੋਣ ਲਈ, ਅਤੇ ਫਿਰ ਬੱਸ 'ਚ ਵੇਟ ਕਰਾਂਗੇ ਜਾ ਕੇ, ਸਾਢੇ ਪੰਜ ਵਾਲੀ ਬੱਸ ਚੱਲ ਜਾਵਾਂਗੇ। ਅਤੇ ਫਿਰ ਦੇਖਦੇ ਹਾਂ ਕੱਲ੍ਹ ਦਾ ਦਿਨ ਕਿਵੇਂ ਦਾ ਰਹਿੰਦਾ। ਜੇ ਟਾਈਮ ਲੱਗਾ, ਨੀਂਦ ਨੇ ਘੇਰਾ ਨਾ ਪਾਇਆ, ਅਤੇ ਫਿਰ ਬਲੌਗ ਬਣਾਵਾਂਗੇ ਅਤੇ ਸ਼ੂਟ ਵਧੀਆ ਤਰੀਕੇ ਨਾਲ ਕਰਾਂਗੇ।
ਹੂੰ।
ਇਹ ਅਸੀਂ ਦੱਸ ਰਹੇ ਹਾਂ ਉਹਨਾਂ ਲਈ ਵੀ ਕੱਲ੍ਹ ਨੂੰ ਬਲੌਗ ਪਾਉਣਾ, ਆਪੇ ਹੀ ਦੇਖ ਲੈਣਗੇ। ਸੋ ਬਣੇ ਰਹੋ ਦੋਸਤੋ ਬਲੌਗ ਦੇ ਨਾਲ। ਕੋਈ ਨਹੀਂ, ਹੁਣ ਕੱਪੜੇ ਕੁਪੜੇ ਚੇਂਜ ਕਰਕੇ ਫਿਰ ਅਸੀਂ ਨੈਕਸਟ ਸੀਨ ਦੀ ਲੱਗੇ ਹਾਂ ਤਿਆਰੀ ਕਰਨ।
ਇਹ ਤਾਂ ਹੈਗਾ।
ਹਾਂ, ਆਪਣੇ ਇੰਡੋਰ, ਸੌਰੀ, ਆਪਣੇ ਇੰਡੋਰ ਚੱਲੀ ਜਾਂਦਾ।
ਉਹੀ ਚੀਜ਼ ਹੈ ਨਾ। ਚੱਲ ਇੱਕ ਪਾਰਟ ਤਾਂ ਬੰਦਾ ਕੱਢ, ਇੱਕ ਦੋ ਪਾਰਟ ਤਾਂ ਬੰਦਾ ਇੰਡੋਰ ਕੱਢ ਵੀ ਲੈਂਦਾ, ਇੰਨੇ ਚਲੋ ਵੀ ਸੀ ਉੱਠ ਖੜੇ, ਇੰਨੇ ਚ ਟਾਈਮ ਮਿਲ ਜਾਂਦਾ।
ਹੂੰ।
ਤਾਰੀ, ਕਿੰਨਾ ਟਾਈਮ ਹੋ ਗਿਆ?
ਇੱਕ ਦੋ ਤਿੰਨ ਸੱਤ।
ਇੱਕ ਦੋ ਤਿੰਨ ਸੱਤ।
ਇਹ ਕਿਹੜਾ ਟਾਈਮ ਆ?
ਬਾਰਾਂ ਵੱਜ ਬਾਰਾਂ ਵੱਜ ਕੇ ਸੈਂਤੀ ਮਿੰਟ ਜੀ।
ਬਾਰਾਂ ਵੱਜ ਕੇ ਸੈਂਤੀ ਮਿੰਟ ਹੋ ਚੁੱਕੇ ਆ ਰਾਤ ਦੇ। ਛੇ ਤਰੀਕ ਦੀ ਰਾਤ ਹੈ ਇਹ ਤੇ ਸੱਤ ਤਰੀਕ ਹੋ ਚੁੱਕੀ ਆ ਤੇ ਜਸ ਜਸ਼ਨ ਫਿਲਮ ਦਾ ਚੱਲ ਰਿਹਾ ਸ਼ੂਟ। ਸੋ ਸੂਟ ਸ਼ੂਟ ਚੱਲ ਰਿਹਾ ਤੇ ਸੂਟ ਦੱਸੋ ਕਿਵੇਂ ਦਾ ਲੱਗਾ?
ਹੂੰ।
ਸੂਟ ਚੱਲ ਰਿਹਾ।
ਚੱਲ ਰਿਹਾ ਸ਼ੂਟ ਤੇ ਸੂਟ ਦੱਸੋ ਕਿਵੇਂ ਦਾ ਲੱਗਾ?
ਐਕਚੁਅਲੀ ਇਹਨਾਂ ਨੂੰ ਚੜ ਰਹੀ ਹੈ ਨੀਂਦ, ਹੁਣ ਪਤਾ ਨਹੀਂ ਲੱਗ ਰਿਹਾ ਵੀ ਕੀ ਬੋਲ ਰਹੇ ਨੇ, ਕੀ ਨਹੀਂ ਬੋਲ ਰਹੇ ਹਨਾ।
ਹਾਂ, ਬਿਲਕੁਲ ਬਿਲਕੁਲ ਰਾਈਟ।
ਹਾਂ।
ਨੀਂਦ ਨੀਂਦ ਸੱਚੀ ਬਹੁਤ ਜ਼ਿਆਦਾ ਨੀਂਦ ਆਈ ਹੋਈ ਹੈ।
ਜਸ਼ਨ ਬੁਲਾਈ ਜਾਂਦੀ ਹੈ, ਕਹਿੰਦੀ ਮੈਨੂੰ ਦਿਖਾ ਕੇ ਜਾਓ ਕਿਸੇ ਦਿਨ ਸੂਟ ਲਾ ਕੇ।
ਚੰਗਾ।
ਨਹੀਂ ਤੇ ਅੱਗੇ ਅੱਧਾ ਘਰ ਜਾ ਕੇ ਦਿਖਾ ਉਹਦੀ ਸੱਸ ਨੂੰ ਸਾਹਮਣਾ।
ਤੂੰ ਕਹਿੰਦੀ ਮੈਨੂੰ ਸਾਰਾ ਕੁਝ ਪਤਾ ਮੇਰੀਆਂ ਜ਼ਿੰਮੇਵਾਰੀਆਂ ਕੀ ਬਣਦੀਆਂ ਨੇ ਵੀਰੇ, ਤੂੰ ਮੈਨੂੰ ਸਿਖਾਉਣਾ, ਤੂੰ ਆਪਦਾ ਕੰਮ ਕਰ ਜਿਹੜਾ ਤੈਨੂੰ ਕਰਨਾ, ਤੂੰ ਆਪਦੀ ਘਰ ਵਾਲੀ ਲਵੇ ਬੈਠ ਭਾਈ।
ਠੀਕ ਹੈ।
ਠੀਕ ਆ, ਇਹ ਗੱਲ ਜੀ ਕਰਕੇ ਮੈਂ ਕਿਹਾ ਠੀਕ ਹੈ, ਚਲੋ ਕੋਈ ਗੱਲ ਨਹੀਂ, ਮੈਂ ਹੀ ਗਲਤ ਆ ਜਿਹੜਾ ਤੈਨੂੰ ਸਮਝਾਈ ਜਾਂਦਾ। ਮੈਂ ਤਾਂ ਅਗਲੇ ਨੂੰ ਜਾ ਕੇ ਕਹਿ ਦਿੰਦਾ ਵੀ ਭਾਈ ਮੈਂ ਤਾਂ ਤੁਹਾਡਾ ਸੁਨੇਹਾ ਲਾਉਣਾ ਸੀ ਲਾਤਾ, ਪਰ ਤੁਹਾਡੀ ਨੂੰਹ ਨਾਲ ਗੱਲ ਕਰ ਲਓ ਵੀ ਆਉਣਾ ਚਾਹੁੰਦੀ ਹੈ ਕਿ ਨਾ। ਨਹੀਂ ਹੈ ਨਾ, ਤੂੰ ਕਹੇਂਗੀ ਵੀ ਕੋਈ ਨਾ, ਮੈਂ
Good night.
ਮੈਂ ਆਪੇ ਗੱਲ
ਮੰਮ ਮੈਂ ਮੰਮੀ ਤੋਂ ਆਪੇ ਫੋਨ ਕਰਵਾ ਦਿੰਦੀ ਹਾਂ ਉੱਧਰ,
Good night.
ਹਾਂ।
ਠੀਕ ਆ, ਤੈਨੂੰ ਕੁਛ ਕਰਨ ਦੀ ਲੋੜ ਬਸ।
ਤੁਸੀਂ ਕਰੋ ਸ਼ੂਟ, ਮੈਂ ਨੀਂਦ ਕਰੂੰਗੀ।
ਇਹ ਮੁੱਦਾ ਠੀਕ ਆ।
ਦੇਖ ਲਾ, ਤਾਰੀ ਵਾਲਾ ਡਾਇਲੋਗ ਕਿੰਨਾ ਸੋਹਣਾ ਆ।
ਹੈਂ?
ਤਾਰੀ ਵਾਲਾ ਕੰਬਲ ਲਾਉਣ ਵਾਲਾ ਡਾਇਲੋਗ ਕਿੰਨਾ ਸੋਹਣਾ।
ਹੋਰ ਹੁਣ ਨਹੀਂ ਹੋਏ।
ਨਾ ਆ ਗਈ
ਹਾਂ, ਚਲੋ ਚਲੋ।
ਚਲੋ ਚਲੋ।
ਸਾਰੀ। ਚੱਲ ਤੂੰ ਆ ਮਾੜਾ ਜਿਹਾ, ਮੈਂ ਵੀ ਆ ਗਿਆ। ਭੈਣੇ ਮੇਰੀ ਗੱਲ ਸੁਣ, ਆਹ ਨਾਲ ਤਾਂ ਫਰੂਟ ਜਿਹਨੇ ਉਹ ਕੱਟ ਦੀ, ਨਾਲੇ ਜੂਸ ਜਿਹਾ ਇਹ ਗਲਾਸ 'ਚ ਪਾ ਕੇ ਨਾ ਤੇਰੀ ਭਾਬੀ ਨੂੰ ਫੜਾ ਦੀ। ਉਹਨੇ ਸਵੇਰ ਦਾ ਕੁਛ ਨਹੀਂ ਖਾਧਾ, ਉਹਨੇ ਗੋਲੀ ਗੋਲੀ ਲੈਣੀ ਹੈ, ਕੋਈ ਦਵਾਈ ਲੈਣੀ ਹੈ।
ਅੱਛਾ, ਭਾਬੀ ਦੀ ਤੈਨੂੰ ਇੰਨੀ ਫਿਕਰ ਹੈ? ਜੇ ਇੰਨੀ ਫਿਕਰ ਹੈ ਤੂੰ ਆਪ ਹੀ ਫੜਾ ਦੇ।
ਜਾਂਦੇ ਨੇ ਮੈਨੂੰ ਇਹ ਨਹੀਂ ਪਤਾ ਵੀ ਸੀਰੀ ਨਾਲ ਲੜ ਪਏ ਕਿ ਆਪਸ 'ਚ ਦੋਨੇ ਭਾਈ ਲੜੀ ਜਾਂਦੇ ਨੇ। ਮੈਨੂੰ ਆਇਆ ਵੀ ਕਿਸੇ ਦੇ ਉਹਨਾਂ ਨੇ ਇੱਕ ਦੂਜੇ ਦੇ ਸੱਟ ਮਾਰੀ, ਨੁਕਸਾਨ ਕਰ ਦੇਣਗੇ, ਮੈਨੂੰ ਉੱਧਰ ਜਾਣ ਦੇ, ਤੂੰ ਇੰਨਾ ਕੁ ਕੰਮ ਕਰ ਦੇ।
ਚੱਲ ਕੋਈ ਨਾ।
ਹਾਂ, ਕੋਈ ਜ਼ੋਰ ਨਹੀਂ ਲੱਗਦਾ, ਕੱਢ ਕੇ ਕੱਢਿਆ ਕਢਾਇਆ ਜੂਸ ਆ, ਗਲਾਸ 'ਚ ਪਾ ਕੇ ਦੇਣਾ। ਜੇ ਫਰੂਟ ਨੇ ਉਹ ਕੱਟ ਕੇ ਦੇ ਦੇ, ਨਹੀਂ ਆਏ ਕਰ ਕਰਦ ਫੜਾ ਦੇ ਉਹਨੂੰ, ਆਪੇ ਕੱਟ ਕੇ ਖਾ ਲੂਗੀ। ਇੰਨਾ ਕੰਮ ਤਾਂ ਕਰ ਸਕਦੀ ਐ, ਹੱਥ ਬਣਨਾ।
ਭਾਬੀ ਵਾਸਤੇ ਲੈ ਕੇ ਆਇਆ, ਤੈਨੂੰ ਮੈਂ ਨਹੀਂ ਦਿਖਦੀ ਸੀ ਘਰੇ?
ਉਹ ਵਿੱਚੋਂ ਤੂੰ ਖਾ ਲਾ, ਹੋਰ ਕੀਤੀ ਗਾ ਇਹਦੇ 'ਚ।
ਚੱਲ ਚੰਗਾ ਜਾ।
ਨਹੀਂ ਤਾਂ ਮੈਂ ਕਹਿੰਦਾ ਵੀ ਕਰਕੇ ਦਿੰਦਾ। ਮੈਨੂੰ ਆਇਆ ਬਿੰਦਰ ਹੋਰੀ ਲੜੀ ਜਾਂਦੇ ਨੇ, ਹੁਣ ਜੱਗੀ ਨੂੰ ਫੋਨ ਕਰ, ਉਹਨੂੰ ਬੁਲਾਇਆ ਮੈਂ, ਤੂੰ ਵੀ ਆ ਜਾ ਭਰਾਵਾ, ਇਕੱਲੇ ਤੇ ਗੱਲ ਨਾ ਆ ਜੇ ਮੇਰੇ ਤੇ।
ਚੱਲ ਜਾ, ਕੋਈ ਨਾ ਫੜਾ ਦੂੰਗੀ।
ਹੋਰ ਫੜਾ ਦੇ ਇੰਨਾ ਕੁ, ਕਿਤੇ ਇਹ ਨਾ ਹੋਵੇ ਕਿਤੇ ਮਾਂ ਪਿੱਛੇ ਲੱਗ ਕੇ ਉਹੀ ਗੱਲ, ਇਹ ਕੰਮ ਵੀ ਨਾ ਕਰੇ। ਉਹਨੇ ਦਵਾਈ ਲੈਣੀ ਹੈ ਨਹੀਂ,
ਕੋਈ ਨਾ, ਮੈਂ ਕਰਦੀ ਹਾਂ। ਤੂੰ ਬੇਫਿਕਰ ਹੋ ਕੇ ਜਾ, ਮੇਰੇ ਤੇ ਛੱਡ ਦੇ ਜ਼ਿੰਮੇਵਾਰੀ।
ਜ਼ਿੰਮੇਵਾਰੀ ਹੋਵੇ।
ਹਾਂ, ਤੂੰ ਜਾ।
ਚੱਲ ਠੀਕ ਆ, ਮਾਂ ਨੂੰ ਕਹਿ ਦੀ ਜੇ ਕਿਹਾ ਕਹਦੀ ਦਰਵਿੰਦਰ ਕੇ ਗਿਆ ਮਾੜਾ ਜਿਹਾ, ਲੜੀ ਜਾਂਦੇ ਨੇ ਉਹ।
ਵੱਡਾ ਆਇਆ ਭਰਜਾਈ ਦੀ ਫਿਕਰ ਕਰਨ ਵਾਲਾ। ਜੇ ਮੰਗੂਗੀ ਫੜਾ ਦੂੰਗੀ, ਨਾਲੇ ਮੈਂ ਕਿਹੜਾ ਨੌਕਰਾਣੀ ਲੱਗੀ ਆ ਇਹਦੀ ਵੀ ਇਹਦੇ ਅੱਗੇ ਪਿੱਛੇ ਫਿਰੀ ਜਾਵਾਂ। ਹੂੰ।
ਕਹਿੰਦਾ ਕਹਿੰਦਾ ਦੋ ਕਹਿੰਦਾ ਦੋ ਵੜ ਗਿਆ, ਤੂੰ ਖਾ ਲੈ ਵਿੱਚੋਂ।
ਕਹਿੰਦਾ
ਹੁਣ ਜਿਹੜਾ ਇਹ ਆਪਣੀ ਵਾਈਫ ਲਈ ਲਿਆਇਆ ਫਰੂਟ,
ਗੱਲ ਜੂਸ
ਹਾਂ,
ਉਹ ਦਿਖਾਉਣੇ ਆ।
ਗੱਲ ਜੂਸ ਦੀ ਹੋਈ।
ਹੈਲੋ, ਆਂਡੇ ਨੇ, ਆਂਡੇ ਆਂਡੇ, ਹੈਲੋ, ਆਂਡੇ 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 ਨਹੀਂ ਹੋਏ, ਆਂਡੇ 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 ਹੋਏ।
ਇਹ ਫਿਲਮੀ ਫਰੂਟ ਹੈ, ਨਕਲੀ।
ਨਹੀਂ, ਖੜ ਜਾ ਖੜ ਜਾ, ਮੇਰੀ ਗੱਲ ਸੁਣ ਮਾਤਾ, ਰਾਤ ਦੇ ਵੱਜ ਰਹੇ ਨੇ ਤਿੰਨ ਵੱਜ ਕੇ ਛੱਤੀ ਮਿੰਟ,
ਓਏ ਕੱਟ ਕਿਹਦਾ, ਕੱਟ ਕਿਹਦਾ?
ਸਾਢੇ ਤਿੰਨ, ਤਿੰਨ
ਸਾਢੇ
ਜਸ਼ਨ ਤੇ ਮੰਮੀ
ਵੱਜ ਕੇ ਛੱਤੀ ਮਿੰਟ।
ਛੱਤੀ ਮਿੰਟ। ਇਹ ਦੂਆ ਮੇਰਾ ਸੀਨ ਸੀਗਾ ਹੁਣ ਜਸ਼ਨ ਨਾਲ।
ਆ ਸੀਨ ਚੇਂਜ
ਹਾਂ,
ਮੈਂ ਕਹਿਣਾ ਦੀ ਭਾਬੀ ਨੂੰ ਵੀ ਐਂ ਕਰਕੇ ਵੀ ਭਾਬੀ ਮੈਂ ਤੈਨੂੰ ਆ ਕੇ ਆਹ ਸੇਬ ਕੇਲੇ ਫਰੂਟ ਫੜਾਊਂਗਾ, ਵੀ ਤੂੰ ਅੱਗੇ ਵੀ ਐਂ ਕਹਿਣਾ ਵੀ ਚੱਲ ਵੀ ਤੇਰੀ ਭਾਬੀ ਨੂੰ ਫੜਾ ਦੇ ਨਾ, ਤੇ ਮੈਂ ਕਰੀ ਚੱਲਾਂ ਭਾਬੀ ਮੈਂ ਤੈਨੂੰ ਆ ਕੇ ਕਹੂੰਗੀ।
ਕਹੋਗੇ ਲਿੰਕ ਬਲੰਕ ਚੇਂਜ ਹੋ ਗਿਆ, ਨੀਂਦ ਦਾ ਅਸਰ ਹੋ ਗਿਆ ਇਹਦੇ ਤੇ।
ਹੁਣ ਮੈਂ ਨੀ ਨੀਂਦ ਦਾ ਅਸਰ ਹੋ ਰਿਹਾ, ਮੈਂ ਹੀ ਕਰੀ ਚੱਲਾਂ, ਮੈਂ ਭਾਬੀ ਮੈਂ ਤੈਨੂੰ ਆ ਕੇ ਫੜਾਊ, ਮੈਂ ਫੜਾਊਂਗੀ ਮੈਂ ਫੜਾਊਂਗੀ, ਐਂ ਕਰੀ ਜਾਂਦਾ।
ਲਓ, ਤੁਹਾਡਾ ਨਿੱਕਾ ਜਿਹਾ ਸੀਨ ਆ ਜਮਾ ਇਹ
ਕਿਹਦਾ ਹੈ?
ਹਾਂ ਬਈ,
ਤੁਹਾਡਾ ਤੇ ਜਸ਼ਨ ਦਾ।
ਹਮ ਦੋਨੋਂ ਕਾ।
ਨੀਂਦ ਦਾ ਅਸਰ ਏਦਾਂ ਹੋ ਗਿਆ ਵੀ ਜੈਂਡਰ ਹੀ ਚੇਂਜ ਕਰ ਲਿਆ।
ਹੋਰ ਇਹਦਾ ਗੱਲ ਹੀ ਉਲਟ ਹੋ ਗਈ।
ਦੇਖਾਂਗੇ।
ਕੁਛ।
ਲੈ ਆ ਬੈਠੇ, ਹੁਣ ਤਾਂ ਚੰਗੀ ਭਲੀ ਖਾ ਕੇ ਫਲ ਫਰੂਟ ਹੈ, ਹੁਣ ਤਾਂ ਸਿਹਤਾਂ ਠੀਕ ਨੇ ਤੇਰੀਆਂ।
ਕੀ ਗੱਲ, ਕੁਛ ਲੈ ਕੇ ਤਾਂ ਆਏ ਨੀ ਤੁਸੀਂ?
ਲੈ ਲੈ ਕੇ ਨਹੀਂ ਆਇਆ ਹੁਣ ਕੀ ਮੈਂ ਦੱਸ, ਉਹੀ ਗੱਲ, ਗ੍ਰੇਡ ਗ੍ਰੇਡ ਚੱਕ ਲਿਆ ਪੂਰਾ ਭਰਿਆ ਹੋਇਆ।
ਓਹੋ, ਖਾਲੀ ਹੱਥ ਹੀ ਆ ਕੇ ਕੁਛ ਲੈ ਤਾਂ ਆਉਂਦੇ, ਨਾਲ ਤਾਂ ਕਹਿੰਦੇ ਸੀ ਮੈਂ ਤੇਰੇ ਵਾਸਤੇ ਫਰੂਟ ਲੈ ਕੇ ਆਉਂਗਾ।
ਫਿਰ ਹੁਣ ਤੇਰੇ ਜਿਹੜੇ ਵਾਸਤੇ ਜਿਹੜਾ ਤੇਰੇ ਵਾਸਤੇ ਲਿਆਇਆ ਦੁਬਾਰੇ ਕਰਦਾ ਮੈਂ ਤਾਂ ਉਲਟ ਦੋ ਵਾਰੀ ਹੋ ਗਿਆ। ਆਏ ਆਏ ਗ੍ਰੇਡ ਦੀ ਉਲਟ ਹੋ ਗਿਆ ਦੀ ਮੈਂ
ਅਰੇ ਮੁੱਕੀ ਪਈ ਉਹ ਨੀ ਤੁਸੀਂ ਕੈਪਚਰ ਕੀਤੀ।
ਮੁੱਕੀ ਪਈ ਇਹਦੇ।
ਹਾਂ, ਗ੍ਰੇਡ ਦੀ ਉਲਟ ਹੋ ਗਿਆ ਸੀ।
ਮੈਂ ਕੁਛ ਹੋਰ ਦੇਖਣ ਲੱਗ ਪਈ ਸੀ।
ਚਲੋ
ਨਹੀਂ, ਇੱਕ ਮਿੰਟ, ਕਹਿੰਦਾ ਤੇਰੀ ਬੈਟਰੀ ਫੁੱਲ ਲਈ।
ਨਾ ਨਹੀਂ,
ਕਹਿੰਦਾ ਤੇਰੀ
ਇਹ ਕਹਿੰਦੀ ਕਹਿੰਦੀ ਤਾਰੀ ਤਕੜਾ ਰਿਹਾ ਜਿਹੜਾ ਚਾਰਜਰ ਹੈ, ਇੱਕ ਵਾਰੀ ਵੀ ਨਹੀਂ ਸੁੱਤਾ। ਕਹਿੰਦੀ ਮੈਂ ਵੀ ਮੈਂ ਵੀ ਨਹੀਂ, ਮਤਲਬ ਮੇਰੀ ਬੈਟਰੀ ਫੁੱਲ ਚਾਰਜ ਵਾ, ਤੇਰੀ ਤਾਂ ਬੈਟਰੀ ਫੁੱਲ ਹੀ ਪਈ। ਸੁੱਤੀ ਪਈ ਸੀ ਜਦੋਂ ਮਾਤਾ ਤਾਂ ਵੀ ਸੁੱਤੇ ਪਏ ਸੀ।
ਬੱਕਰੀ ਇਹਨਾਂ ਇੱਥੇ ਆ ਗਈ।
ਨਾ ਉਹ ਉਹ ਤਾਂ ਬਈ ਪਤਾ ਕੀ ਆ, ਉਹ ਤਾਂ ਡਾਇਲੌਗ ਨਹੀਂ ਪੜਿਆ ਉੱਤੇ।
ਤੇਰੀ ਬੈਟਰੀ ਫੁੱਲੀ ਪਈ ਸੀ।
ਨੀਂਦ ਤਾਂ ਬਿਮਾਰੀ ਚੜ ਰਹੀ ਹੈ।
ਨਾ ਨਾ ਨੀਂਦ ਨਹੀਂ, ਜਮਾ ਵੀ ਨਹੀਂ ਨੀਂਦ, ਇਹਦਾ ਡਾਇ
ਉਹ ਉੱਥੇ ਜੰਡਰ ਚੇਂਜ ਕਰ ਲਿਆ ਤੇ
ਚਲੋ
ਚੱਲ ਚੱਲ
ਚਲੋ ਚਲੋ
ਇਹਨੂੰ ਕਹਿੰਦੇ ਵੀ ਨੀਂਦ, ਹੁਣ ਬੇਨੀਂਦੇ ਦਾ ਅਸਰ ਸ਼ੁਰੂ ਹੋ ਗਿਆ।
ਨਾ ਨਾ ਨੀਂਦ ਨੀਂਦ ਨਹੀਂ ਜਮਾ ਵੀ
ਚਲੋ, ਰੈਡੀ,
ਹਾਂ।
ਨਾ।
Rolling, action.
ਲੈ ਆ ਬੈਠੀ ਆ, ਦੇਖ ਲੈ ਹੁਣ। ਹੁਣ ਤਾਂ ਨਹੀਂ ਕੋਈ ਐਵੇਂ ਹੋ ਰਿਹਾ ਵੀ ਮੂੰਹ ਜਾ ਬੁਸਿਆ ਬੁਸਿਆ ਜਾ ਕਰੇ, ਹੁਣ ਤਾਂ ਠੀਕ ਆ, ਖਾ ਲਈ ਕੋਈ ਦਵਾਈ ਬੂਟੀ?
ਓਹੋ, ਖਾਲੀ ਹੱਥ ਹੀ ਆ ਗਏ।
ਕਿਉਂ
ਨਾਲ ਤਾਂ ਕਹਿੰਦੇ ਸੀ ਮੈਂ ਤੇਰੇ ਵਾਸਤੇ ਫਰੂਟ ਲੈ ਕੇ ਆਉਂਗਾ।
ਹੁਣ ਗ੍ਰੇਡ ਭਰ ਕੇ ਲਿਆਵਾਂ ਮੈਂ? ਜਿੰਨੇ ਕ ਲਿਆਉਣੇ ਤੀ ਤੈਨੂੰ ਲਿਆ ਦਿੱਤੀ, ਖਾ ਪੀ ਕੇ ਹੁਣ ਢਿੱਡ ਤੇ ਹੱਥ ਫੇਰ ਲਿਆ ਹੋਣਾ ਤੈਂ।
ਉਹ ਕਿੱਥੇ ਨੇ? ਉਹੀ ਤਾਂ ਦੇਖ ਰਹੀ ਹਾਂ ਮੈਂ, ਕਿੱਥੇ ਨੇ?
ਕਿਉਂ ਜਸ਼ਨ ਨੇ ਤੈਨੂੰ ਜੂਸ ਤੇ ਫਰੂਟ ਦਿੱਤੇ ਨਹੀਂ?
ਨਾ।
ਮੈਂ ਜਸ਼ਨ ਨੂੰ ਫੜਾ ਕੇ ਗਿਆ, ਉਹ ਤਾਂ ਬਿੰਦਰ ਹੋਰੀ ਲੜੀ ਜਾਂਦੀ ਸੀ, ਮੈਂ ਜਾਂਦਾ ਜਾਂਦਾ ਇਹਨੂੰ ਫੜਾ ਗਿਆ। ਮੈਂ ਕਿਹਾ ਤੂੰ ਐਂ ਕਰ, ਤੇਰੀ ਭਾਬੀ ਨੂੰ ਫੜਾ- ਆਹ ਜੂਸ ਕੱਢਿਆ ਕਢਾਇਆ ਮੈਂ ਗਲਾਸ 'ਚ ਪਾ ਕੇ ਇਹ ਦੇ ਦੇ, ਨਾਲੇ ਮੈਂ ਫਰੂਟ ਨੇ ਉਹ ਦੇ ਦੇ।
ਮੇਰੇ ਕੋਲ ਤਾਂ ਨਾ ਕੋਈ ਫਰੂਟ ਆਇਆ ਨਾ ਕੋਈ ਜੂਸ ਆਇਆ। ਕਦੋਂ ਤੱਕ ਦੀ ਗੱਲ ਕਰ ਰਹੇ ਹੋ ਇਹ?
ਘੰਟਾ ਪਹਿਲਾਂ ਦੀ ਤਾਂ ਗੱਲ ਆ।
ਹੱਦ ਹੋ ਗਈ, ਮੈਂ ਤੁਹਾਡੀ ਵੇਟ ਕਰੀ ਜਾਂਦੀ ਹਾਂ ਵੀ ਕਦੋਂ ਆਉਂਗੇ ਕਦੋਂ ਆਉਂਗੇ।
ਉਹੀ ਗੱਲ ਨਾ, ਕੁੜੀ ਜੇ ਚੱਕ ਕੇ ਫਰਿੱਜ ਲਵੇ ਧਰਤੇ ਹੋਣੇ ਉਹਨੇ ਉਹਨੇ ਕੋਈ ਗੋਗਾ ਨਹੀਂ ਕਰਦੀ, ਉਹਨੂੰ ਪਤਾ ਹੀ ਨਹੀਂ ਹੈਗਾ ਵੀ ਹਾਂ ਕਿਹੜਾ ਕੰਮ ਕਹਿ ਕੇ ਗਿਆ ਬੰਦਾ ਕਰਨਾ ਹੁੰਦਾ।
ਚਲੋ ਕੋਈ ਨਾ, ਬਸ ਤੁਸੀਂ ਹੁਣ ਉਹਨੂੰ ਨਾ ਕਿਹੋ, ਮੈਨੂੰ ਲੱਗਦਾ ਉਹਨੇ ਆਪ ਖਾ ਲਏ ਹੋਣਗੇ ਜਾਂ।
ਐਵੇਂ ਕਿਵੇਂ ਖਾ ਲਏ ਹੁਣ? ਉਹਨੂੰ ਮੈਂ ਕਿਹਾ ਵਿੱਚੋਂ ਜੇ ਮਾੜਾ ਮੋਟਾ ਖਾਣਾ ਤੂੰ ਖਾ ਲੈ, ਮੈਂ ਕਿਹਾ ਨਹੀਂ ਤੇਰੀ ਭਾਬੀ ਨੂੰ ਫੜਾ ਦੇ, ਮੈਂ ਕਿਹਾ ਉਹਦੇ ਵਾਸਤੇ ਲਿਆਇਆ। ਉਹਨੇ ਮੈਂ ਦਵਾਈ ਬੂਟੀ ਲੈਣੀ ਆ, ਉਹਨੇ ਕੁਛ ਖਾਦਾ ਨਹੀਂ।
ਮੇਰੇ ਕੋਲ ਤਾਂ ਉਰੇ ਕੋਈ ਨਹੀਂ ਆਇਆ।
ਉਹਨੂੰ ਮੈਂ ਪੁੱਛਦਾ ਫਿਰ ਕੁੜੀ ਜੀ ਨੂੰ।
ਨਾ। ਉਹ ਨਹੀਂ, ਕੁਛ ਨਹੀਂ ਪੁੱਛਣਾ ਹੈਗਾ, ਮੰਮੀ ਫਿਰ ਖਾਮਖਾ ਗੱਲ ਪੈ ਜੂਗੀ, ਕਹੂਗੀ ਦੋ ਦਿਨ ਮੇਰੀ ਕੁੜੀ ਆਉਂਦੀ ਹੈ, ਤੁਸੀਂ ਉਹਨੂੰ ਨਹੀਂ ਜਾਂਦੇ।
ਦੋ ਦਿਨ ਆਉਣ ਵਾਲੀ ਕੀ ਗੱਲ ਆ, ਜੇ ਬੰਦੇ ਨੇ ਕੁਛ ਖਾਣਾ ਪੀਣਾ ਤੂੰ ਕਹਿ ਕੇ ਮੰਗਵਾ ਲਾ। ਉਹਨੂੰ ਇਹ ਤਾਂ ਪਤਾ ਵੀ ਹਾਂ ਭਈ ਤੂੰ ਬਿਮਾਰ ਐ, ਤੈਨੂੰ ਜ਼ਿਆਦਾ ਜ਼ਰੂਰੀ ਨੇ ਕਿ ਉਹਨੂੰ।
ਦਿਖਾ ਗਈ। ਚਲ ਮੈਂ ਹੁਣ ਐਂ ਕਰਦੀ ਹਾਂ, ਆਪਦੇ ਲਈ ਕੁਛ ਆਪ ਬਣਾ ਕੇ ਖਾ ਲੂੰਗੀ।
ਕਾਹਦੇ ਵਾਸਤੇ ਲੜੇ?
ਜੇ ਅੱਜ ਲੜੂੰਗਾ ਨਾ, ਅੱਜ ਬੋਲੂੰਗਾ ਇਹਨਾਂ ਨੂੰ ਫੇਰ ਸੁਧਰੂਗਾ। ਮੈਨੂੰ ਪਤਾ ਜਾਣ ਕੇ ਨਹੀਂ ਫੜਾਇਆ ਇਹਨਾਂ ਨੇ।
ਰੱਬ ਦੇ
ਇਹਨਾਂ ਨੂੰ ਇਹੀ ਰਹਿੰਦਾ ਵੀ ਹਾਂ ਆਪ ਕਰੇ ਜਿਹੜਾ ਕੁਛ ਕਰੇ ਇਹ।
ਰੱਬ ਦੇ ਵਾਸਤੇ ਘਰ ਦੇ ਵਿੱਚ ਕਲੇਸ਼ ਚੰਗਾ ਨਹੀਂ ਹੁੰਦਾ।
ਧੱਕਾ ਮਾਰੂ ਫੇਰ ਹੀ ਆਊਂਗਾ ਉਦੋਂ ਜੇ।
ਮੈਂ ਸੋਚਦੀ ਹਾਂ।
ਪਰ ਤੂੰ ਮੇਰੇ ਬਲੌਗ 'ਚ ਨਹੀਂ ਆਈ ਹੈ ਜਸਨ।
ਬਹਿ ਕੇ ਨਹੀਂ
ਪੰਜ ਵੱਜ ਗਏ ਤੜਕੇ ਦੇ।
ਬਹਿ ਕੇ ਸੀਨ ਕਿਵੇਂ ਹੋਊ ਇਹ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹਿਸ ਹੋ ਰਹੀ ਹੈ ਪਹਿਲਾਂ ਤੋਂ
ਬਹਿਸ ਹੋ ਰਹੀ ਆ।
ਸਵੇਰ ਦੇ ਪੰਜ ਵੱਜ ਗਏ ਆ, ਮੈਂ ਹੁਣ ਵਲੌਗ ਚ ਐਂਟਰ ਹੋਈ ਹਾਂ।
ਆਟੋਮੈਟਿਕ।
ਮੈਮ ਛੱਡਿਓ, ਆ ਚੱਲੀਏ, ਲੇਟ ਹੋ
ਬਹਿ ਕੇ ਨਹੀਂ ਹੈਗਾ।
ਅਸੀਂ ਤਾਂ ਬੈਠੇ ਆ, ਇਹਨਾਂ ਦੇ ਐਂ ਤੇ ਖੜ ਜਾਂਗੇ।
ਨਹੀਂ ਨਹੀਂ ਨਹੀਂ,
ਬਹਿ ਕੇ ਬਹਿ ਕੇ ਕੌਣ ਲੜਦਾ ਹੁੰਦਾ ਜੀ?
ਬਹਿਸ ਹੋ ਰਹੀ ਆ, ਆਪਣੇ ਉੱਪਰ ਖੜਿਆ।
ਬਹਿਸ ਹੋ ਰਹੀ ਹੈ, ਮੰਨ ਕੇ ਚੱਲ ਜਸਨ ਨੂੰ ਘਰੋਂ ਕੱਢਤਾ ਜੀ।
ਬਹਿ ਕੇ ਕੌਣ ਗੱਲ ਫੜਦਾ ਹੁੰਦਾ, ਮੈਨੂੰ ਇਹ ਦੱਸੋ।
ਮੈਨੂੰ ਇੱਥੇ ਮਾਰੀ ਧੱਕਾ, ਮੈਂ ਇੱਥੇ ਡਿੱਗ ਪਈ।
ਤੜਕੇ ਦੇ ਪੰਜ ਵੱਜ ਚੁੱਕੇ ਆ ਜੀ।
ਮੰਮੀ ਤੁਸੀਂ ਇੱਧਰ ਆਓ ਜੀ।
ਬਲੌਗ the and ਕਰਨ ਲੱਗੇ ਆ।
ਯਾਰ ਮੇਰੀ ਗੱਲ ਸੁਣੋ, ਜਿਹੜੇ ਵੀ ਮੇਰੇ ਵੀਰ ਭਾਈ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ,
ਮੰਮੀ ਇੱਧਰ ਆਓ।
ਹਾਂ।
ਗੱਲ ਸੁਣੋ ਮੇਰੀ। ਜਦੋਂ ਦੇ ਤੁਸੀਂ ਬਲੌਗ ਦੇਖਣ ਲੱਗਿਓ, ਤੁਹਾਨੂੰ ਟਾਈਮ ਇਹ ਦੱਸੀ ਜਾਂਦਾ ਵੀ ਬਾਰਾਂ ਵੱਜ ਗਏ, ਇੱਕ ਵੱਜ ਗਿਆ, ਤਿੰਨ ਵੱਜ ਕੇ ਪੰਜ। ਹੋਰ ਤੀਜੀ ਗੱਲ ਕੋਈ ਨਹੀਂ ਸਾਡੇ ਲਵੇ। ਇੱਕ ਵਾਰੀ ਹੋਰ ਦੱਸ ਦੇਣਾ, ਪੰਜ ਵੱਜ ਗਏ, ਦੋ ਛੇ ਵੱਜਣਗੇ, ਸੱਤ ਵਜੇ ਦਿਨ ਵੀ ਚੜੂ, ਅਗਲੀ ਰਾਤ ਵੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਬਲੌਗ the and ਹੈ। ਚਲੋ ਲੈ ਲਾਓ,
ਆਇਆ।
ਓਕੇ।
ਸਤਿ ਸ੍ਰੀ ਅਕਾਲ।